ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲੇ ਆ ਜੀ ਪਨੀਰੀ ਵਾਲੀ ਜਗ੍ਹਾ 'ਚ ਹਲ ਮਾਰਨ, ਤੇ ਹਲ ਮਾਰ ਕੇ ਫਿਰ ਕਰਦੇ ਆ ਤਿਆਰ। ਪਹਿਲਾਂ ਆਪਣੀ ਵਾਹ ਕੇ ਕਰਤੀ ਦੀ ਆਪਾਂ ਤਿਆਰ, ਵੀ ਜਿਵੇਂ ਜਿਵੇਂ ਬੀਜੀ ਜਾਵਾਂਗੇ ਉਸ ਹਿਸਾਬ ਨਾਲ ਤਿਆਰ ਕਰੀ ਜਾਵਾਂਗੇ ਖੇਤ। ਤੇ ਵੀਡੀਓ ਨਾਲ ਬਣੇ ਰਹੋ, ਦਿਖਾਉਣੇ ਆ ਕੰਮਕਾਰ। ਆਪਾਂ ਹਲ ਪਾ ਲਈਏ, ਆਪਣੇ ਘਰ ਪਿੱਛੇ ਖੜੇ ਨੇ। ਉਹ ਖੜੇ ਨੇ ਸਾਹਮਣੇ ਹਲ ਆਪਣੇ ਤੇਰਾਂ, ਹਲ ਪਾ ਕੇ ਚੱਲਦੇ ਆ। ਤੇ ਕੱਦੂ ਵਾਲੀਆਂ ਹੈਰੋਂ ਹੈਰੋਆਂ ਨੂੰ ਵੀ ਗਲੀਸ ਗਲੂਸ ਕਰਾਉਣਾ, ਉਹ ਖੜੀਆਂ ਨੇ ਸਾਹਮਣੇ। ਤੇ ਇੱਕ ਸੈੱਟ ਆਪਣਾ ਪਰਲੇ ਪਾਸੇ ਖੜਾ ਏ। ਦੋ ਟਰੈਕਟਰਾਂ ਨਾਲ ਕਰਦੇ ਹੁੰਦੇ ਆ ਕੱਦੂ। ਬਾਕੀ ਮੱਕੀ ਦੀ ਵਢਾਈ ਦਾ ਕੰਮ ਵੀ ਚੱਲੇ ਪੈਣਾ ਦਸ ਦਿਨ ਤੱਕ, ਤੇ ਕੰਮ ਪੂਰੇ ਜ਼ੋਰਾਂ ਤੇ ਆ। ਡਰਾਵਰ ਕੱਢ ਕੇ ਪਾਉਨੇ ਆ ਹਲ। ਪਹਿਲਾਂ ਡਰਾਵਰ ਕੱਢ ਦਈਏ, ਫਿਰ ਹਲ ਪਾਉਨੇ ਆ। ਇਹ ਰੱਖ ਦਾਂਗੇ ਇੱਥੇ ਹੀ, ਇੱਥੇ ਹੀ ਰੱਖ ਦਿੰਦੇ ਆ, ਫਿਰ ਹਲ ਕੱਢਾਂਗੇ ਜਦ ਜਦੇ ਪਾ ਲਾਂਗੇ। ਤੇ ਪਿੱਛੇ ਕਰਦੇ ਆ ਥੋੜਾ ਜਿਹਾ ਟਰੈਕਟਰ। ਉਣਹੱਤਰ ਨੌ ਸੌ ਉਣਹੱਤਰ ਸੀ ਆਰ ਡੀ ਆਈ ਝੋਟਾ ਟਰੈਕਟਰ ਆ। ਇਕੱਲੇ ਬੰਦੇ ਨੂੰ ਥੋੜੇ ਪਾਉਣੇ ਔਖੇ ਲੱਗਦੇ ਨੇ ਹਲ, ਕੋਈ ਵੀ ਸੰਦ ਪਾਉਣਾ ਏ। ਹੁਣ ਨਹੀਂ ਹਲ ਚੱਕ ਹੀ ਪਾਉਣੇ ਪੈਣਗੇ ਜੇ ਨਾ ਪਈ। ਅੱਪਲਾ ਤਾਂ ਆ ਜਾਣੀ, ਲਿੰਕ ਆ ਗਈ। ਬਾਕੀ ਮੱਕੀ ਵੀ ਦਿਖਾਉਣੇ ਆਪਾਂ ਤੁਹਾਨੂੰ ਤੇਰਾਂ ਅਠਾਹਠ ਵੀ ਕਿੰਨੀ ਕੁ ਪੱਕ ਚੱਲੀ। ਪਾਣੀ ਆਪਣਾ ਬੰਦ ਕਰਿਆ ਹੋਇਆ ਏ, ਜੇ ਲੋੜ ਪਈ ਇੱਕ ਅੱਧਾ ਲਾਵਾਂਗੇ। ਬਾਤਾ ਜੀ ਆਪਾਂ ਪਨੀਰੀ ਵਾਲਾ ਜਿੰਨੀ ਵੀ ਜਗ੍ਹਾ ਹੈਗੀ ਤੀ, ਤੇ ਫਿਰ ਬੀਜਣ ਤੋਂ ਪਹਿਲਾਂ ਮਾਰ ਦਾਂਗੇ ਸੁਹਾਗਾ, ਨਾਲੇ ਹੋਰ ਹਵਾ ਲੱਗ ਜੂ ਜ਼ਮੀਨ ਨੂੰ। ਤੇ ਬਾਕੀ ਆਪਣੀ ਉਹ ਪਨੀਰੀ ਵਧੀਆ ਹੋ ਗਈ ਜਿਹੜੀ ਬੀਜੀ ਦੀ ਇੱਕ ਕਿਆਰੀ, ਤੇ ਜਿਹੜੀ ਪੀ ਆਰ ਇੱਕ ਸੌ ਇਕੱਤੀ ਬੀਜੀ ਦੀ ਉਹ ਹੋ ਚੱਲੀ, ਛੇ ਸੱਤ ਦਿਨ ਦੀ ਹੋ ਗਈ ਉਹ ਵੀ। ਬਾਕੀ ਕੱਲ੍ਹ ਨੂੰ ਬੀਜਦੇ ਆ ਉਹ ਦੂਈ ਕਿਆਰੀ 'ਚ। ਪਨੀਰੀ ਉਂਗਰਿਆ ਹੀ, ਤੂਈ ਮਾਰਿਆ ਹੀ। ਤੇ ਮੱਕੀ ਦਾ ਪਾਣੀ ਆਪਾਂ ਕਰਿਆ ਹੋਇਆ ਬੰਦੇ। ਤੇ ਉਣਹੱਤਰ ਖੜਾ, ਹੁਣ ਮਾਰ ਕੇ ਹਟਿਆ ਹਲ, ਤੇ ਹੁਣ ਕੱਢਦੇ ਆ ਜਾ ਕੇ ਹਲ।
ਖੜੀ ਹੈ ਜੀ ਆਪਣੀ ਤੇਰਾਂ ਅਠਾਹਠ ਨੀਜੂ ਵੀਟੂ ਵਾਲਿਆਂ ਦੀ ਦਾਨਵੀਰ। ਮੱਕੀ ਪੂਰੀ ਵਧੀਆ ਤੇ ਹਾਈਟ ਵੀ ਵਧੀਆ ਮੱਕੀ ਦੀ, ਤੇ ਪਕਾ ਵੱਲ ਨੂੰ ਹੋਲੀ ਹੁਣ। ਆ ਦੇਖੋ, ਪੱਕਣ ਲੱਗ ਗਿਆ ਪੜਦਾ ਛੱਲੀ ਦਾ, ਪੀਲ ਕੇ ਤੇ ਆਉਣ ਲੱਗ ਗਿਆ ਹਰੇਕ। ਆ ਦੇਖੋ, ਤੇ ਪਾਣੀ ਹਲੇ ਆਪਾਂ ਥੋੜਾ ਜਿਹਾ ਰੋਕਿਆ ਹੋਇਆ, ਹੁਣ ਹੇਠੋਂ ਗਿੱਲੀ ਆ। ਜਦੋਂ ਚਿੱਟੀ ਹੋ ਗਈ ਧਰਤੀ ਹੇਠੋਂ, ਫਿਰ ਆਪਾਂ ਦਵਾਂਗੇ ਪਾਣੀ ਦੁਬਾਰਾ। ਇੱਕ ਪਾਣੀ ਹੋਰ ਆਊਗਾ, ਫਿਰ ਇਹਨੇ ਪੱਕ ਜਾਣਾ ਏ। ਤਕਰੀਬਨ ਉਹ ਚੱਲੀ ਇਹ ਇੱਕ ਸੌ ਪੰਜ ਦਿਨ ਦੇ ਲਵੇ, ਇੱਕ ਸੌ ਪੰਜ ਦਿਨ ਦੇ ਲਵੇ ਹੋ ਚੱਲੀ, ਇੱਕ ਸੌ ਵੀਹ ਕੁ ਦਿਨ ਲੈਂਦੀ ਆ ਇਹ। ਉਹੀ ਇੱਕ ਪਾਣੀ ਆਊਗਾ, ਜਿਵੇਂ ਵੀ ਹੋਇਆ ਲਾਵਾਂਗੇ। ਤੇ ਛੱਲੀ 'ਚ ਦਾਣਾ ਪੂਰਾ ਪਿਆ ਹੋਇਆ ਐਨ ਵਧੀਆ। ਦੇਖੋ ਛੱਲੀ ਦੀ ਕੁਆਲਿਟੀ, ਪੂਰੀ ਛੱਲੀ ਭਰੀ ਹੋਈ ਆ ਦੇਖੋ। ਤੇ ਦਾਣਾ ਹੈਗਾ ਚੌੜਾ ਵੀ ਆ ਤੇ ਲੰਬਾ ਵੀ ਆ। ਸਮਝ ਲਓ ਜਿੱਦਾਂ ਦੀ ਅਠਾਰਾਂ ਨੜਿਨਵੇਂ ਮੱਕੀ ਆ, ਉਦਾਂ ਦੀ ਉਹ ਮੱਕੀ ਆ ਇਹ। ਆਪਾਂ ਲਾਈ ਪਹਿਲੀ ਵਾਰ ਇਹਦੀ, ਤੇ ਝਾੜ ਵੀ ਇਹਦਾ ਵਧੀਆ ਦੱਸਦੇ ਨੇ ਹੈਗਾ ਇਹ ਸੱਠ ਤੋਂ ਪੈਂਹਠ ਦੇ ਵਿੱਚ ਵਿੱਚ ਨਿਕਲ ਆਉਂਦੀ ਆ, ਜੇ ਵਧੀਆ ਮੱਕੀ ਖੜੀ ਹੋਵੇ, ਵਧੀਆ ਸੇਵਾ ਸੂਵਾ ਕਰੀ ਹੋਵੇ। ਤੇ ਛੱਲੀ ਵੀ ਪੂਰੀ ਵਧੀਆ ਹੈਵੀ, ਤੇ ਸਾਰੀਆਂ ਛੱਲੀਆਂ ਸੇਮ ਨੇ। ਤੇ ਆਹ ਦੇਖੋ ਕਿੱਡੀ ਕਿੱਡੀ ਛੱਲੀ ਲੱਗੀ ਹੋਈ ਆ, ਦੇਖੋ ਸਾਈਜ਼ ਛੱਲੀ ਦਾ। ਤੇ ਹੇਠੋਂ ਵੀ ਸੁੱਕਣ ਲੱਗ ਗਏ ਪੱਤੇ, ਦੇਖੋ ਸਾਰੇ ਛਿਆੜਾਂ ਸੁੱਕਣ ਲੱਗ ਗਏ ਹੇਠੋਂ। ਇਹ ਹੁਣ ਪੱਕਣ ਤੇ ਹੀ ਆ, ਉੱਪਰ ਨੂੰ ਇਹਨੇ ਸੁੱਕਦੀ ਨਹੀਂ ਜਾਣਾ ਤੇ ਛੱਲੀ ਪੂਰੀ ਪੱਕ ਜਾਣੀ ਆ। ਬਾਕੀ ਆਹ ਪਟਾ ਹੋ ਗਿਆ ਹੇਠੋਂ ਚਿੱਟਾ, ਇਹ ਦੇਖਦੇ ਆ ਕੱਲ੍ਹ ਨੂੰ ਮੋੜ ਦਾਂਗੇ ਪਾਣੀ। ਬਾਕੀ ਪਨੀਰੀ ਦਿਖਾਉਂਦੇ ਆ ਆਪਾਂ ਤੁਹਾਨੂੰ ਜਿਹੜੀ ਬੀਜੀ ਦੀ ਆਪਾਂ ਪੀ ਆਰ ਇੱਕ ਸੌ ਛੱਬੀ, ਪਹਿਲੀ ਕਿਆਰੀ ਬੀਜੀ ਦੀ ਆਹੀ ਮੋਟਰ ਤੇ, ਉਹ ਵੀ ਦਿਖਾਉਂਦੇ ਆ। ਬਾਕੀ ਦੱਸਿਓ ਵੀ ਤੁਹਾਡੇ ਏਰੀਏ 'ਚ ਚਾਰ ਦਾ ਰੇਟ ਕੀ ਚੱਲਦਾ ਮੱਕੀ ਵਢਾਈ ਦਾ, ਕਿੱਲੇ ਦਾ ਸੌਰੀ, ਚਾਰ ਚਾਰ ਨੂੰ ਵੇਚਣੀ ਹੋਵੇ ਉਹ ਕਿੱਲੇ ਦਾ ਕੀ ਰੇਟ ਚੱਲਦਾ। ਸਾਡੇ ਪੰਜਾਹ ਹਜ਼ਾਰ ਰੁਪਈਏ ਤੱਕ ਚੱਲਦਾ ਏ, ਜਿਹੜੀ ਮੰਨ ਲਓ ਵਧੀਆ ਮੱਕੀ ਆ, ਜਿਵੇਂ ਬਾਨਵੇਂ ਜ਼ੀਰੋ ਅੱਠ ਹੋ ਗਈ, ਇਕਾਨਵੇਂ ਜ਼ੀਰੋ ਅੱਠ, ਜਿਹਦੀ ਹਾਈਟ ਤੇ ਤੇ ਵਧੀਆ ਦਾਣਾ ਪਿਆ ਹੋਇਆ ਛੱਲੀ 'ਚ, ਆਹ ਰੇਟ ਚੱਲਦਾ ਏ। ਬਾਕੀ ਹੋਰ ਏਰੀਆ 'ਚ ਵੀ ਚੱਲੀ ਜਾਂਦਾ ਪੰਜਾਹ ਪਚਵੰਜਾ ਅਠਵੰਜਾ ਹਜ਼ਾਰ ਆਹ ਕੁਛ ਚੱਲਦਾ ਏ। ਬਾਕੀ ਦੱਸਿਓ ਕਮੈਂਟ ਕਰਕੇ ਆਪਣੇ ਆਪਣੇ ਏਰੀਆ ਦਾ ਵੀ ਕੀ ਰੇਟ ਰੂਟ ਚੱਲਦਾ।
ਆਪਾਂ ਵਾਹੇ ਗਏ ਵੀਡੀਓ ਦੇ ਮੂਹਰੇ ਆਪਾਂ ਦੱਸਿਆ ਸੀ, ਆਪਾਂ ਹਲਾਂ ਨਾਲ ਵਾਹ ਕੇ ਗਏ ਆ। ਬਾਕੀ ਦਿਖਾਉਨੇ ਆ। ਇਹ ਆਪਾਂ ਤੰਗਲੀ ਮਾਰ ਕੇ ਬੀਜੀ ਦੀ ਪੌਦ PR ਇੱਕ ਸੌ ਛੱਬੀ ਦੀ, ਤੇ ਵਧੀਆ ਜੰਮ ਆ ਤੇ ਵਧੀਆ ਜੰਮੀ ਆ। ਆਪਣਾ ਘਰ ਦੇ ਹੀ ਬੀ ਰੱਖਿਆ ਹੋਇਆ ਸੀ, ਦਾਤੀ ਨਾਲ ਵੱਢ ਕੇ ਝਾੜ ਕੇ ਤੇ ਪੱਖਾ ਪੁੱਖਾ ਲਾ ਕੇ ਐਨ ਵਧੀਆ ਤਰੀਕੇ ਨਾਲ ਘਰ ਹੀ ਰੱਖਿਆ ਸੀ। ਨਹੀਂ ਪਿਛਲੇ ਸਾਲ ਤਾਂ ਆਪਾਂ ਮੁੱਲ ਲਿਆ ਸੀ ਸਾਰੇ ਹੀ ਬੀਜ। ਤੇ ਜੰਮ ਪੂਰਾ ਵਧੀਆ ਦੇਖੋ, ਪੌਦ ਐਨ ਪੂਰੀ ਵਧੀਆ ਹੋਈ ਆ ਇੱਕ ਸਾਰ। ਤੇ ਅੱਜ ਸਵੇਰੇ ਪਾਣੀ ਨਹੀਂ ਦਿੱਤਾ ਆਪਾਂ, ਧੁੱਪਾਂ 'ਚ ਪਾਣੀ ਗਰਮ ਹੋਣ ਕਰਕੇ ਤੂਈ ਫੁੱਕ ਜਾਂਦੀ ਆ। ਆਪਾਂ ਹੁਣ ਸ਼ਾਮ ਨੂੰ ਭਰੀ ਦੀ ਪਨੀਰੀ ਤੇ ਇਹਦਾ ਪਾਣੀ ਕੱਢਤਾ ਉਹ ਕਿਆਰੀ 'ਚ ਨੂੰ, ਤੇ ਛੋਟੂ ਨੇ ਇੱਧਰ ਕੱਢਤਾ ਕਿਆਰੀ 'ਚ, ਇਹ 'ਚ ਕੱਲ੍ਹ ਨੂੰ ਬੀਜਣੀ ਆ। ਹੁਣ ਕੱਲ੍ਹ ਨੂੰ ਜਿਹੜਾ ਗਿੱਲਾ ਹੋ ਗਿਆ ਉਰੇ ਤੰਗਲੀ ਵੱਜਣੀ ਨਹੀਂ ਉਰੇ, ਚਲੋ ਦੂਜੇ ਲੋਟ ਛਿੱਟਾ ਦੇ ਦਾਂਗੇ। ਉਹ ਪਰਲੇ ਪਾਸੇ ਨੂੰ ਕੱਢਣਾ ਦੀ ਪਾਣੀ ਜਿਹੜੀ ਉੱਪਰਲੇ ਪਾਸੇ ਆ ਕਿਆਰੀ, ਤੇ ਆਹ ਕਿਆਰੀਆਂ ਦਾ ਪਾਣੀ ਕੱਢ ਦਿਆ ਕਰਾਂਗੇ ਮੱਕੀ 'ਚ ਨੂੰ। ਤੇ ਇਹ ਆਪਣੀ ਉਰੇ ਪੂਰੀ ਡੇਢ ਵਿੱਘਾ ਜਗ੍ਹਾ ਹੈ ਪਨੀਰੀ ਨੂੰ, ਉਹੀ ਸਮਝ ਕੇ ਚੱਲੋ ਤੀਹ ਕਿੱਲੇ ਪੈਂਤੀ ਕਿੱਲੇ ਲਵਾ ਦੂਗੀ, ਚਾਲੀ ਵੀ ਲਵਾ ਸਕਦੀ ਹੈ ਜੇ ਵਧੀਆ ਹੋਊਗੀ। ਬਾਕੀ ਉੱਧਰ ਜਿਹੜੇ ਆਪਾਂ ਲਏ ਨੇ ਠੇਕੇ ਤੇ ਬਾਰਾਂ ਕਿੱਲੇ, ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਤੀ, ਉੱਧਰ ਚੱਲਦੀਆਂ ਨੇ ਮੋਟਰਾਂ, ਉੱਧਰ ਵੀ ਭਰ ਚੱਲਿਆ ਕਾਫੀ, ਚਾਰ ਕਿੱਲਿਆਂ ਦਾ ਗੇੜ ਭਰ ਚੱਲਿਆ। ਦੋ ਤਿੰਨ ਦਿਨ ਚ ਸਾਰਾ ਭਰ ਜੂਗਾ, ਫਿਰ ਵਾਹਾਂਗੇ ਉਹਨੂੰ ਵੀ ਤੇ ਕੰਮ ਕਾਰ ਦਿਖਾਵਾਂਗੇ। ਮੱਕੀ ਦੀ ਵਢਾਈ ਚੱਲੂਗੀ ਤੇ ਨਾਲ ਹੁੰਦੇ ਜੀਰੀ ਲੱਗੂ, ਤੇ ਮੱਕੀ ਮੁੱਕੀ ਦਾ ਰੇਟ ਵੀ ਦੱਸਦੇ ਰਹਾਂਗੇ ਵੀ ਕੀ ਚੱਲਿਆ ਜਦੋਂ ਚੱਲ ਪਈ ਵਢਾਈ। ਆਪਾਂ ਖੇਤੀ ਬਾੜੀ ਬਾਰੀ ਆਪਾਂ ਵੀਡੀਓ ਵੀਡੀਓ ਬਣਾਉਂਦੇ ਆ ਬਲੌਕ। ਅੰਬ ਨੂੰ ਬਹੁਤ ਜ਼ਿਆਦਾ ਬੂਰ ਪਿਆ ਹੋਇਆ ਸੀ ਪਹਿਲਾਂ ਪਹਿਲਾਂ ਵਿੱਚ ਜਿਹਨੂੰ ਹਵਾ ਆਈ ਤੀ ਸਾਰਾ ਬੂਰ ਝੜ ਗਿਆ। ਪਿਛਲੇ ਸਾਲ ਬਹੁਤ ਜ਼ਿਆਦਾ ਅੰਬ ਲੱਗਿਆ ਹੋਇਆ ਸੀ ਇਹਨੂੰ, ਤੇ ਇਹਨੂੰ ਇੱਧਰਲੇ ਅੰਬ ਨੂੰ ਥੋੜ੍ਹਾ ਜਿਹਾ ਘੱਟ ਲੱਗਦਾ। ਉਹ ਦੇਖੋ ਸਾਹਮਣੇ ਦੀਂਦਾ ਹੋਊਗਾ ਲੱਗੇ ਹੋਏ, ਛਿੱਦੇ ਛਿੱਦੇ ਜਿਹੇ ਲੱਗੇ ਹੋਏ ਨੇ, ਕੁਛ ਝੜ ਗਏ। ਇੱਧਰ ਵੀ ਲੱਗੇ ਹੋਏ ਨੇ ਤਿੰਨ ਚਾਰ। ਆਹ ਦੇਖੋ ਪੂਰਾ ਵਧੀਆ ਅੰਬ ਆ, ਦੇਖੋ ਚਾਰ ਚੂਰ ਨੂੰ ਵਧੀਆ ਏ। ਜੇ ਚਾਰ ਪਾਉਣਾ ਮੰਨ ਲਓ ਘਰੇ ਆਪਾਂ, ਆਪਣੇ ਦੂਈ ਮੋਟਰ ਤੇ ਵੀ ਖੜਾ ਅੰਬ, ਉਹਨੂੰ ਬਹੁਤ ਜ਼ਿਆਦਾ ਲੱਗਿਆ ਹੋਏ ਨੇ।
ਇੱਧਰਲੀ ਮੋਟਰ ਤੇ ਵੀ ਲੱਗਿਆ ਜੀ ਕਰਨ ਪਨੀਰੀ ਵਾਲਾ ਤਿਆਰ ਦੂਈ ਤੇ, ਜਿਹੜਾ ਆਪਾਂ ਵਾਹਿਆ ਦੀ ਹੈਰੋ ਨਾਲ ਉਦਣ ਖੇਤ ਸਾਰਾ ਹੀ। ਰੂਟਾਵੀਟਰ ਮਾਰਦੇ ਆ, ਬਰੀਕ ਹੋ ਜੂਗੀ ਜ਼ਮੀਨ। ਲੱਗਿਆ ਹੋਇਆ ਏਜੰਸੀ ਮਾਰਨ ਰੂਟਾਵੀਟਰ। ਔਰ ਇਹ ਆਪਾਂ ਨੂੰ ਜਗ੍ਹਾ ਚਾਹੀਦੀ ਆ, ਵਿੱਘਾ ਕੁ ਚਾਹੀਦਾ ਏ, ਵੀਹ ਕਿੱਲਿਆਂ ਦੀ ਪੌਦ। ਸੇ ਖੇਤ ਸੁੱਕਾ ਹੋਣ ਕਰਕੇ ਗਰਦ ਬਹੁਤ ਉੱਡਦੀ ਆ, ਦੇਖੋ ਬਹੁਤ ਜ਼ਿਆਦਾ ਗਰਦ ਆ। ਦਿਨ 'ਚ ਇੰਨੀ ਜ਼ਿਆਦਾ ਗਰਮੀ ਆ, ਬਾਹਰ ਵੀ ਨਿਕਲ ਨਹੀਂ ਹੁੰਦਾ, ਕੰਮ ਕਰਨਾ ਤਾਂ ਦੂਰ ਦੀ ਗੱਲ ਆ। ਟੈਂਪਰੇਚਰ ਚੁਤਾਲੀ ਪੰਤਾਲੀ ਰਹਿੰਦਾ ਹੀ ਆ। ਬਾਕੀ ਮੀਂਹ ਦੀ ਹੁਣ ਲੋੜ ਲੋੜ ਆ, ਜੇ ਮੀਂਹ ਮੂੰਹ ਪਵੇ ਤਾਂ ਕਿਤੇ ਮੌਸਮ ਜਾ ਕੇ ਵਧੀਆ ਹੋਊਗਾ। ਤੇ ਬਾਕੀ ਹਲੇ ਮੀਂਹ ਦੀ ਕੋਈ ਸੰਭਾਵਨਾ ਨਹੀਂ। ਮੀਂਹ ਦੱਸਦੇ ਨੇ, ਕਹਿੰਦੇ ਜੂਨ ਦੇ ਪਹਿਲੇ ਹਫ਼ਤੇ ਦੱਸਿਆ ਹੋਇਆ, ਉਹ ਵੀ ਮਾੜਾ ਮੋਟਾ ਹੀ ਪਊਗਾ। ਬਾਕੀ ਦੇਖੋ ਪਰਮਾਤਮਾ ਕੀ ਕਰਦਾ, ਵੀ ਉਹਦੀ ਮਰਜ਼ੀ ਆ ਕਦ ਪਾਊਗਾ, ਕੀ ਕਰੂਗਾ। ਬਾਕੀ ਜੀਰੀ ਵੇਲੇ ਪਾਊਗਾ, ਜੀਰੀ ਵੇਲੇ ਜੀਰੀ ਵੇਲੇ ਪਾਊਗਾ ਰੱਬ ਮੀਂਹ। ਤੇ ਲਾਈਟ ਤਾਂ ਵਾਧੂ ਆਉਂਦੀ ਆ। ਮੋੜ ਲਾ, ਬਹੁਤ ਆ, ਵਿੱਘਾ ਹੀ ਕਰਨਾ। ਇਹ ਹੈਗਾ ਸਵਰਾਜ ਆਪਣਾ ਫੋਰ ਬਾਈ ਫੋਰ, ਇੱਕ ਹੈਗਾ ਟੂ ਵੀਲ ਤੇ ਅੱਠ ਸੌ ਤਰਤਾਲੀ ਤੇ ਨੌ ਸੌ ਉਣਹੱਤਰ ਸੀ ਆਰ ਡੀ ਆਈ। ਆਪਣੇ ਕੋਲ ਸਾਰੇ ਟਰੈਕਟਰ ਸਵਰਾਜ ਦੀ ਨੇ ਟੋਟਲੀ। ਸਵਰਾਜ ਆਪਣੀ ਪਹਿਲੀ ਪਸੰਦ ਆ ਤੇ ਵਧੀਆ ਟਰੈਕਟਰ ਨੇ, ਪੂਰਾ ਜ਼ੋਰ ਮਾਰਦੇ ਨੇ ਜਿਹੜੇ ਮਰਜ਼ੀ ਕੰਮ ਨੂੰ ਦੱਬੀ ਰੱਖ। ਤੇ ਆਹ ਦੇਖੋ ਨੌ ਫੁੱਟਾ ਰੂਟਾਵੀਟਰ ਚੱਲਦਾ ਇਹਦੇ ਮਗਰ ਤੇ ਚੌਦਾਂ ਕੁ ਸੌ ਚੱਕਰ ਤੇ ਵਧੀਆ ਚੱਲ ਰਿਹਾ ਏ। ਜਿੰਨੀ ਕੁ ਪਾਵਰ ਆ, ਸਾਢੇ ਉਣੰਜਾ ਹਾਰਸ ਪਾਵਰ ਦਾ ਏ। ਬਾਅਦ ਚੋਂ ਸਵਰਾਜ ਵਾਲਿਆਂ ਨੇ ਪਾਵਰਾਂ ਘਟਾ ਦਿੱਤੀਆਂ ਸੀ ਜਦੋਂ ਸੀ ਆਰ ਡੀ ਆਈ ਆਏ ਨੇ ਟਰੈਕਟਰ। ਬਾਅਦ ਸੁਣੋ ਝੋਟੇ ਦੀ ਆਵਾਜ਼, ਆਵਾਜ਼ ਤਾਂ ਸੱਪ ਮੇਲਣ ਲਾਉਂਦਾ ਇਹ, ਤੇ ਆਵਾਜ਼ ਕਰਕੇ ਲੋਕ ਜ਼ਿਆਦਾ ਇਹਨੂੰ ਪਸੰਦ ਕਰਦੇ ਨੇ। ਤੇ ਜ਼ੋਰ ਤੇ ਕੁਆਲਿਟੀ ਦੇਖੋ, ਜਮਾਂ ਹੀ ਖੇਤ ਸੁੱਕਾ ਪਿਆ, ਦੇਖੋ ਕਿੱਦਾਂ ਗਰਦ ਉੱਡ ਰਹੀ ਆ। ਤੇ ਦੋ ਵਾਰ ਦੋ ਵਾਰ ਮਾਰ ਦਾਂਗੇ, ਬਰੀਕ ਹੋ ਜਾਊਗਾ। ਤੇ ਜ਼ਮੀਨ ਬਹੁਤ ਜ਼ਿਆਦਾ ਡਾਕਰ ਆ ਇਹ। ਮੰਨ ਲਓ ਜੇ ਆਪਾਂ ਇਹਨੂੰ ਗਿੱਲੇ 'ਚ ਵਾਹ ਲਿਆ, ਵਾਹ ਕੇ ਛੱਡਤੀ, ਪੱਥਰ ਬਣ ਜਾਂਦੀ ਆ। ਫਿਰ ਜਿੰਨੀ ਮਰਜ਼ੀ ਵਾਹੀ ਕਰ ਲਓ, ਇਹ ਨਹੀਂ ਫੁੱਟਦੀ ਡਲੀ ਜੇ ਪੈ ਗਈ ਕੇਰਾਂ। ਐਦਾਂ ਦੀ ਜ਼ਮੀਨ ਆ।